ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ ਅੱਜ ਤੁਹਾਡਾ ਦਿਨ ਹੈ ਡੈਮੋਕ੍ਰੇਸੀ ਦਾ ਦਿਨ ਹੈ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣੇ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਪਾਓ ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ ਗਰਮੀ ਦੇ ਵਾਸਤੇ ਇਸ ਕਰਕੇ ਮੇਰੀ ਬੇਨਤੀ ਹੈ ਤੁਸੀਂ ਆਪਣਾ ਵੋਟ ਜ਼ਰੂਰ ਪਾਓ ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ कि अपना वोट जरूर पाओ अपने वोट के अधिकार दीवरतो जरूर करो आज तुम्हारा दिन है डेमोक्रेसी का दिन है सारेनु मेरी विनती है कि ਤੁਸੀਂ ਆਪਣੇ ਆਪਣੇ वोट ਦਾ ਅਧਿਕਾਰ जरूर ਪਾਓ ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ ਗਰਮੀ ਦੇ ਵਾਸਤੇ ਤਿਆਰ ਕਰਕੇ ਮੇਰੀ ਬੇਨਤੀ ਹੈ ਤੁਸੀਂ ਆਪਣਾ ਵੋਟ जरूर ਪਾਓ ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ जरूर ਪਾਓ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ जरूर ਕਰੋ ਅੱਜ ਤੁਹਾਡਾ ਦਿਨ ਹੈ ਡੈਮੋਕ੍ਰੇਸੀ ਦਾ ਦਿਨ ਹੈ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣੇ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਪਾਓ ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ ਗਰਮੀ ਦੇ ਵਾਸਤੇ ਤਿਆਰ ਕਰਕੇ ਮੇਰੀ ਬੇਨਤੀ ਹੈ ਤੁਸੀਂ ਆਪਣਾ ਵੋਟ ਜ਼ਰੂਰ ਪਾਓ ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ ਅੱਜ ਤੁਹਾਡਾ ਦਿਨ ਹੈ ਡੈਮੋਕ੍ਰੇਸੀ ਦਾ ਦਿਨ ਹੈ ਸਾਰਿਆਂ ਨੂੰ ਮੇਰੀ ਬੇਨਤੀ ਹੈ कि ਤੁਸੀਂ ਆਪਣੇ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਪਾਓ ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ ਗਰਮੀ ਦੇ ਵਾਸਤੇ ਤੀਸਰ ਕੇ ਮੇਰੀ ਬੇਨਤੀ ਹੈ ਤੁਸੀਂ ਆਪਣਾ ਵੋਟ ਜ਼ਰੂਰ ਪਾਓ